ਤੁਸੀਂ ਦੇਖ ਰਹੇ ਹੋ BBC ਪੰਜਾਬ ਟੀਵੀ ਕੋਟਕਪੂਰਾ ਸ਼ਹਿਰ ਦੇ ਨਾਲ ਲੱਗਦੇ ਪਿੰਡ ਜਲਾਲੇਆਣਾ ਚ ਬੀਤੀ ਸ਼ਾਮ ਨੂੰ ਅਚਾਨਕ ਇੱਕ ਕਾਰ ਨੂੰ ਅੱਗ ਲੱਗ ਗਈ ਅਤੇ ਕਾਰ ਦਾ ਸਾਰਾ ਹੀ ਸਮਾਨ ਅੱਗ ਵਿੱਚ ਸੜ ਕੇ ਸੁਆਹ ਹੋ ਗਿਆ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਬਹੁਤ ਹੀ ਗਰੀਬ ਹੈ ਤੇ ਪਰਿਵਾਰ ਚ ਕੁੱਲ 4 ਜੀ ਰਹਿੰਦੇ ਨੇ ਜਿੰਨਾਂ ਵਿੱਚ ਤਿੰਨ ਮਾਨਸਿਕ ਅਤੇ ਦਿਮਾਗੀ ਤੌਰ ਤੇ ਵਿਕਸਿਤ ਨਹੀਂ ਨੇ ਅਤੇ ਪਰਿਵਾਰ ਦਾ ਖਾਣ ਪੀਣ ਤੇ ਪਹਿਨਣ ਨੂੰ ਕੋਈ ਵੀ ਇੰਤਜ਼ਾਮ ਨਹੀਂ ਰਿਹਾ ਤੇ ਹੁਣ ਤੱਕ ਸੌਣ ਲਈ ਜੋ ਬਿਸਤਰੇ ਸਨ ਉਹ ਵੀ ਅੱਗ ਵਿੱਚ ਸੜ ਕੇ ਸੁਆਹ ਹੋ ਗਏ ਨੇ ਤੇ ਪਰਿਵਾਰ ਮੱਦਬੁੱਧੀ ਹੋਣ ਦੇ ਕਾਰਨ ਕੋਈ ਵੀ ਕੰਮ ਨਹੀਂ ਕਰ ਸਕਦੇ ਤੇ ਪਿੰਡ ਵਾਲਿਆਂ ਦੇ ਵੱਲੋਂ ਮਿਲ ਕੇ ਉਸ ਪਰਿਵਾਰ ਦੀ ਮਦਦ ਕਰਨ ਦੀ ਗੱਲ ਕਹੀ ਗਈ ਹੈ। ਸਭ ਕੁਝ ਸੜ ਕੇ ਸੁਆਹ ਹੋ ਗਿਆ। ਤੁਸੀਂ ਲੋਕਲ ਵਸਨੀਕ ਹੋ ਕਿ ਕਿੱਦਾਂ ਪਤਾ ਲੱਗਿਆ ਤੇ ਕਿੱਦਾਂ ਸਾਰੇ ਪਿੰਡ ਵਾਲੇ ਨੇ ਥੋੜੀ ਜਾਣ ਕਰ ਕਿੰਨੇ ਵਜ ਦਾ ਇਹ ਘਟਨਾ। ਇਹ ਸ਼ਾਮ ਦੇ ਟਾਈਮ ਦੀ ਘਟਨਾ ਈ ਸਾਡੇ ਪਿੰਡ ਦਾ ਬਹੁਤ ਹੀ ਲੋੜਵੰਦ ਪਰਿਵਾਰ ਆ ਗੁਰਦਿਆਲ ਸਿੰਘ ਦਾ ਜੋ ਬਹੁਤ ਬਜ਼ੁਰਗ ਨੇ ਤੇ ਉਹਦੇ ਬੱਚੇ ਵੀ ਪੂਰੀ ਤਰ੍ਹਾਂ ਸਮਝਣ ਨੂੰ ਤੁਸੀਂ ਸਰੀਰਕ ਤੇ ਦਿਮਾਗੀ ਤੌਰ ਤੇ ਵਿਕਤ ਉਸ ਨਹੀਂ ਹਨ ਜੀ। ਤੋਂ ਪਹਿਲਾਂ ਵੀ ਨਹੀਂ ਰਸ਼ਨ ਸੇਵਾ ਫੀਦਕੋਟ ਸਾਡੀ ਵੱਲੋਂ ਚੱਲ ਰਹੀ ਆ ਤੇ ਨਗਰ ਪੰਚਾਇਤਾਂ ਜਾਂ ਪਿੰਡ ਵੀ ਟਾਈਮ ਟਾਈਮ ਤੇ ਨਹੀਂ ਸਹਾਇਤਾ ਕਰਦਾ ਰਹਿੰਦਾ। ਤੁਹਾਨੂੰ ਕੱਲ ਸ਼ਾਮ ਨੂੰ ਪਤਾ ਲੱਗਾ ਜਦੋਂ ਅਣਗੁਆੜ ਤੋਂ ਵੀ ਧੂਆਂ ਤਾਂ ਨਿਕਲਦਾ ਦੇਖਿਆ ਮੌਕੇ ਤੇ ਆ ਕੇ ਕਾਬੂ ਪਾਇਆ ਅੱਗ ਦੇ ਪਰ ਆਸ਼ਰੂਸਨ ਅਸੀਂ ਜੋ ਮੰਜੇ ਬੈਸਰੇ ਕੱਪੜੇ ਪਰਵਾਰ ਇਸ ਵੇਲਾ ਭੁੱਖਾ ਬੈਠਾ ਹੋਂ ਰਸ਼ਨ ਦੀ ਸੇਵਾ ਕਰ ਰਹੇ ਆ। ਤੋ ਅਸੀਂ ਗੁਜਾਸ਼ਕਰ ਦੇ ਪ੍ਰਸ਼ਾਸਨ ਨੂੰ ਜਿੰਨੀ ਹੋ ਸਕੇ ਵੱਧ ਤੋਂ ਵੱਧ ਦੀ ਮਦਦ ਕੀਤੀ ਜਾਵੇ ਜੀ ਹਾਂਜੀ ਧੰਨਵਾਦੀ ਅ ਜਿਹੜਾ ਬਦ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ ਤੇ ਕੱਲ ਜਿਹੜਾ ਪਾਣਾ ਵਾਪਰੇ ਉਸ ਬਾਰੇ ਕੋ ਧਿਆਨ ਕਰੇ ਵੀਰੇ ਇਸ ਪਰਿਵਾਰ ਨਾਲ ਅੱਜ ਜੁੜਿਆ ਨੂੰ 27 ਮਹੀਨੇ ਹੋ ਗਏ ਆ ਜੀ ਲਗਾਤਾਰ 27 ਮਹੀਨਿਆਂ ਤੋਂ ਇਸ ਪਰਿਵਾਰ ਨੂੰ ਰਾਚਨ ਦੀ ਸੇਵਾ ਜੋ ਸੁਸਾਇਟੀ ਵੱਲੋਂ ਦਿੱਤੀ ਜਾ ਰਹੀ ਸੀਗੀ ਤੇ ਇਥੋਂ ਦੇ ਜਿਹੜੇ ਵੀ ਕਲੱਬ ਵਾਲੇ ਆ ਉਹਨਾਂ ਵੱਲੋਂ ਵੀ ਸ਼ਹੀਦ ਭਗਤ ਸਿੰਘ ਜਲਾਰ ਨੇ ਵਾਲੇ ਤੋਂ ਜੋ ਕਲੱਬ ਆ ਆਪਣਾ ਉਹਨਾਂ ਵੱਲੋਂ ਵੀ ਕਾਫੀ ਮਦਦ ਇਹਨਾਂ ਪਰਿਵਾਰ ਦੀ ਕੀਤੀ ਜਾਂਦੀ ਆ ਚੌਥੀ ਪਰਿਵਾਰ ਦੀ ਮੈਂ ਦੱਸਾਂ ਵੀ ਇੱਕ ਰੌਂਗਟੇ ਖੜੇ ਕਰਨ ਵਾਲੀ ਰਾਤ ਜਦੋਂ ਮੈਨੂੰ ਪਤਾ ਲੱਗਿਆ ਕਿ ਗੁਰਨਾਨਕ ਦੇਵ ਜੀ ਦਾ ਗੁਰਪੁਰਬ ਸੀਗਾ ਕੱਲ ਤੇ ਜਦੋਂ ਰਾਤ ਨੂੰ ਪਤਾ ਲੱਗਿਆ ਕਿ ਇਸ ਪਰਿਵਾਰ ਦੇ ਇਨਕੇ ਘਰ ਨੂੰ ਜੋ ਅੱਗ ਲੱਗ ਗਈ ਤੇ ਸਾਰਾ ਕੁਝ ਸੜ ਕੇ ਸੁਆਹ ਗਿਆ ਤੇ ਬੜੀ ਮੰਨ ਤੇ ਟੈਨਸ਼ਨ ਹੋਈ ਵੀ ਉਸ ਪਰਿਵਾਰ ਕੋਲ ਤਾਂ ਪਹਿਲਾਂ ਹੀ ਖੁਸ਼ਹਣੀ ਸੀਗਾ ਇੱਕ ਕਹਿੰਦੇ ਆ ਵੀ ਕਦੀ ਕੋਈ ਪੁਰਾਣਾ ਕੱਪੜਾ ਦੇ ਕੇ ਆਇਆ ਜਾਂ ਕੋਈ ਚੀਜ਼ ਦੇਗਾ ਥੋੜਾ ਚਿਰ ਹੋ ਗਿਆ ਪਿੱਛੇ ਇੱਕ ਪੱਖਾ ਦੇ ਕੇ ਗਏ ਤੇ ਜਿਹੜੀ ਗੁੜੀਆ ਇਸ ਘਰ ਦੀ ਬੜਾ ਚਾ ਚੜਾ ਵੀ ਨਵਾਂ ਪੱਖਾ ਆਇਆ ਆਪਣੇ ਘਰੇ ਤੇ ਇਸ ਘਰ ਤੇ ਅੱਜ ਨਿੱਕੀ ਨਿੱਕੀ ਚੀਜ਼ ਸੜ ਕੇ ਸੁ ਤੋ ਪਰਿਵਾਰ ਨੂੰ ਹੀ ਪਤਾ ਉਸ ਦਾ ਵੀ ਉਹਦੇ ਦਿਲ ਤੇ ਕੀ ਸੱਟ ਲੱਗੀ ਆ ਨਾ ਕਿਉਂਕਿ ਦੇਖਣ ਵਾਲਿਆਂ ਨੂੰ ਤਾਂ ਜਿਹੜਾ ਹੈਗਾ ਉਹ ਚ ਪਰ ਜਿਹੜਾ ਪਰਿਵਾਰ ਤੇ ਬਿਤੀ ਆ ਉਹਦਾ ਹਾਲ ਤੋਹੀ ਦੱਸ ਸਕਦੇ ਆ ਸੋ ਮੈਂ ਤਾਂ ਇਹੀ ਕਹਿੰਦਾ ਵੀ ਜੋ ਵੀ ਇਸ ਆਪ ਤੁਹਾਡੇ ਵਰਗੇ ਭਰਾ ਇੱਥੇ ਪਹੁੰਚੇ ਆ ਜੋ ਮੀਡੀਆ ਦੇ ਮਾਧਿਅਮ ਰਮੀ ਲੋਕਾਂ ਤੇ ਕਰੇ ਪਹੁੰਚਾਇਆ ਜਾਵੇ ਵੀ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਦਸਵੰਦ ਰੁਪਈਆ ਪਿਆ 100 ਜੋ ਵੀ ਇਹਨਾਂ ਕੋਲ ਸਰਦਾ ਉਹ ਇਕੱਠਾ ਕਰਕੇ ਇਸ ਪਰਿਵਾਰ ਦੇ ਲੇੜੇ ਲੱਤੇ ਜਾਂ ਇਹਨਾਂ ਨੂੰ ਜਿਸੇ ਤਰ੍ਹਾਂ ਦੀ ਵੀ ਲੋੜ ਆ ਜਾਵੇ ਪੱਖਾ ਜਾਂ ਕੁਝ ਵੀ ਬਿਜਲੀ ਦਾ ਨੁਕਸਾਨ ਹੋਇਆ ਉਹ ਹਰ ਚੀਜ਼ ਇਹਨਾਂ ਦੀ ਪੂਰੀ ਕੀਤੀ ਜਾਵੇ ਤਾਂ ਜੇ ਪਰਿਵਾਰ ਜੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਅਨਕ ਸਾਰੇ ਜਣੇ ਜੋ ਮਦਦ ਕਰਦੇ ਇਸ ਪਰਿਵਾਰ ਦੀ ਜ਼ਰੂਰ ਕੀਤੀ ਜਾਵੇ ਤੇ ਬਾਕੀ ਬਾਪੂ ਜੀ ਜਰਨ ਤੁਸੀਂ ਆਪ ਹੀ ਇੱਕ ਵਾਰੀ ਪਤਾ ਕਰ ਲੋ ਵੀ ਇਹਨਾਂ ਦੇ ਹਾਲਾਤ ਕੀ ਆ ਤੁਹਾਨੂੰ ਪਤਾ ਲੱਗ ਜਾਊਗਾ ਬਾਕੀ ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ